ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਚਾਰ ਚਾਰ ਧਾਗਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਸਿੰਪਲ ਵੀ ਬਹੁਤ ਹੈ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲੈਣਾ, ਉਸ ਤੋਂ ਬਾਅਦ ਆਪਾਂ ਇੱਕ ਸਿਲਾਈ ਇਸ ਤਰ੍ਹਾਂ ਸਿੱਧੀ ਸਾਈਡ ਤੋਂ ਸਿੱਧਾ ਸਿੱਧਾ ਬੁਣਾਂਗੇ। ਆਪਣਾ ਡਿਜ਼ਾਈਨ ਇੱਥੋਂ ਸ਼ੁਰੂ ਹੁੰਦਾ। ਇੱਕ ਸਿਲਾਈ ਆਪਾਂ ਇਸ ਤਰ੍ਹਾਂ ਸਿੱਧਾ ਸਿੱਧਾ ਬਣਾਵਾਂਗੇ। ਬਿਲਕੁਲ ਸਿੰਪਲ ਤੇ ਈਜੀ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ, ਬਹੁਤ ਪਿਆਰਾ ਬਣ ਕੇ ਆਉਂਦਾ। ਤੇ ਇਹ ਸਿਲਾਈ ਨੂੰ ਆਪਾਂ ਸੈਕਿੰਡ ਰੋ ਉਲਟੀ ਉਲਟੀ ਬੁਣਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਤੇ ਇਹਨੂੰ ਆਪਾਂ ਫਿਰ ਸਾਰੇ ਨੂੰ ਬਣਾ ਲਾਂਗੇ, ਉਲਟ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਤੇ ਉਲਟੀ ਸਾਈਡ ਤੋਂ ਉਲਟੀ ਉਲਟੀ। ਇਹ ਆਪਣੇ ਡਿਜ਼ਾਈਨ 'ਚ ਵੀ ਸਿਲਾਈ ਆਉਂਦੀ ਹੈ। ਹੁਣ ਆਪਾਂ ਤੀਜੀ ਰੋਲ ਤੇ ਆਪਣਾ ਡਿਜ਼ਾਈਨ ਪਊਗਾ। ਹੁਣ ਆਪਾਂ ਕੀ ਕਰਨਾ, ਤਿੰਨ ਧਾਗੇ ਆਪਾਂ ਉਲਟੇ ਬਣਾਵਾਂਗੇ। ਤਿੰਨ, ਇੱਕ ਆਪਣਾ ਬਿਨਾਂ ਬੁਣੇ ਉਤਾਰਿਆ ਹੋਇਆ, ਦੋ ਇਹ ਹੋ ਗਏ, ਤਿੰਨ ਉਲਟੇ ਹੋ ਗਏ। ਹੁਣ ਆਪਾਂ ਧਾਗਾ ਲੈ ਜਾਂਗੇ ਬੈਕ ਸਾਈਡ। ਹੁਣ ਆਪਾਂ ਇਹ ਧਾਗਾ ਬੁਣਨਾ ਨਹੀਂ ਹੈਗਾ, ਇਹਨੂੰ ਆਪਾਂ ਇੱਥੋਂ ਦੀ ਵਿਚਕਾਰ ਦੀ ਲਿਆ ਕੇ ਇਸ ਤਰ੍ਹਾਂ ਪਹਿਲਾਂ ਧਾਗਾ ਕੱਢਾਂਗੇ। ਧਾਗਾ ਇੱਧਰੋਂ ਛੱਡਣਾ ਨਹੀਂ, ਇਹ ਦੂਜੀ ਸਿਲਾਈ ਤੇ ਇਸ ਤਰ੍ਹਾਂ ਜਾਲੀ ਪਾ ਕੇ ਫਿਰ ਇਹਨੂੰ ਬੁਣਾਈ ਕਰਾਂਗੇ। ਇਹ ਆਪਣੇ ਇੱਕ ਤੋਂ ਤਿੰਨ ਬਣ ਗਏ। ਇਹੀ ਚਾਰ ਧਾਗੇ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੇ ਨੇ। ਤਿੰਨ ਉਲਟੇ, ਧਾਗਾ ਬੈਕ ਸਾਈਡ। ਇਹ ਧਾਗੇ ਨੂੰ ਬੁਣਨਾ ਨਹੀਂ ਆਪਾਂ, ਇੱਥੋਂ ਦੀ ਸਿਲਾਈ ਲਿਆ ਕੇ ਪਹਿਲਾਂ ਇਸ ਤਰ੍ਹਾਂ ਧਾਗਾ ਕੱਢ ਲਿਆ, ਫਿਰ ਇਹ ਸਿਲਾਈ ਤੇ ਧਾਗਾ ਘੁਮਾ ਲਿਆ, ਫਿਰ ਇਹਨੂੰ ਆਪਾਂ ਬੁਣ ਲਿਆ। ਇੱਕ ਤੋਂ ਇਹ ਤਿੰਨ ਬਣ ਗਏ। ਇਸ ਤਰ੍ਹਾਂ ਹੀ ਆਪਾਂ ਇਹ ਸਿਲਾਈ ਸਾਰੀ ਕੰਪਲੀਟ ਕਰਾਂਗੇ। ਸਿੰਪਲ, ਬਿਲਕੁਲ ਸਿੰਪਲ ਤੇ ਈਜੀ ਡਿਜ਼ਾਈਨ ਆ, ਬਹੁਤ ਸੌਖੇ ਤਰੀਕੇ ਨਾਲ ਬਣਦਾ ਤੇ ਜੀ ਵੀ ਲੱਗਦਾ ਤੇ ਆਪਣਾ। ਹੁਣ ਆਪਾਂ ਇੱਧਰ ਆਪਾਂ ਡਿਜ਼ਾਈਨ ਵਾਲੀ ਚੌਥੀ ਸਿਲਾਈ ਤੇ ਆ ਗਏ। ਹੁਣ ਆਪਾਂ ਇੱਧਰ ਕੀ ਕਰਨਾ, ਜਿਹੜੇ ਆਪਾਂ ਉੱਧਰ ਉਲਟੇ ਬੁਣੇ ਸੀਗੇ ਉਹਨਾਂ ਨੂੰ ਇੱਧਰ ਸਿੱਧੇ ਬੁਣਾਂਗੇ। ਜਿਹੜੇ ਆਪਾਂ ਡਿਜ਼ਾਈਨ ਦੇ ਤਿੰਨ ਕਰੇ ਸੀਗੇ ਉਹਨਾਂ ਨੂੰ ਆਪਾਂ ਤਿੰਨਾਂ ਨੂੰ ਇੱਕ ਕਰ ਦਾਂਗੇ, ਤਿੰਨਾਂ ਦਾ ਇੱਕ ਕਰ ਦਾਂਗੇ। ਤੇ ਇਹਨਾਂ ਨੂੰ ਆਪਾਂ ਜਿਹੜੇ ਆਪਾਂ ਉੱਧਰ ਤਿੰਨ ਉਲਟੇ ਬੁਣੇ ਸੀ ਤਿੰਨ ਨੂੰ ਸਿੱਧੇ ਬੁਣ ਲਾਂਗੇ। ਧਾਗਾ ਆਪਣੀ ਸਾਈਡ ਤੇ ਇਹਨਾਂ ਨੂੰ ਤਿੰਨਾਂ ਨੂੰ ਇੱਕ ਕਰ ਦਾਂਗੇ। ਇਸ ਤਰ੍ਹਾਂ ਹੀ ਆਪਣੀ ਬੈਕ ਸਾਈਡ ਤੋਂ ਸਿਲਾਈ ਸ਼ੁਰੂ ਹੋਊਗੀ। ਤਿੰਨ ਦਾ ਇੱਕ ਤੇ ਆਪਣਾ ਇਸ ਤਰ੍ਹਾਂ ਹੋ ਗਿਆ। ਹੁਣ ਆਪਾਂ ਆ ਗਏ ਫੇਰ ਸਿੱਧੀ ਸਾਈਡ, ਜਿਹੜੇ ਆਪਾਂ ਉਲਟੇ ਬੁਣੇ ਸੀ ਉਹਨਾਂ ਨੂੰ ਉਲਟੇ ਬਣਾ ਲਾਂਗੇ। ਜਿਹੜਾ ਆਪਾਂ ਇਹ ਡਿਜ਼ਾਈਨ ਪਾਇਆ ਸੀਗਾ ਧਾਗਾ ਬੈਕ ਸਾਈਡ ਲੈ ਜਾਂਗੇ। ਜਿਹੜਾ ਆਪਾਂ ਇਹ ਡਿਜ਼ਾਈਨ ਪਾਇਆ ਸੀ ਇਹ ਧਾਗੇ ਨੂੰ ਇਸ ਤਰ੍ਹਾਂ ਬਿਨਾਂ ਬੁਣੇ ਹੀ ਸਲਿੱਪ ਕਰਾਂਗੇ। ਫਿਰ ਆਪਣੀ ਸਾਈਡ ਤਿੰਨ ਉਲਟੇ, ਚਾਰ ਚਾਰ ਧਾਗਿਆਂ ਦਾ ਡਿਜ਼ਾਈਨ ਆ, ਤਿੰਨ ਉਲਟੇ, ਧਾਗਾ ਬੈਕ ਸਾਈਡ, ਇੱਕ ਧਾਗਾ ਸਲਿੱਪ ਕਰਾਂਗੇ। ਤਿੰਨ ਧਾਗੇ ਉਲਟੇ, ਧਾਗਾ ਬੈਕ ਸਾਈਡ, ਇੱਕ ਧਾਗਾ ਇਸ ਤਰ੍ਹਾਂ ਸਲਿੱਪ ਕਰਾਂਗੇ।
ਹੁਣ ਆਪਾਂ ਆ ਗਏ last back side. Back side ਉਸੇ ਤਰ੍ਹਾਂ ਜਿਹੜੇ ਆਪਾਂ ਉਲਟੇ ਬੁਣੇ ਉਹਨਾਂ ਨੂੰ ਸਿੱਧੇ ਬੁਣਾਂਗੇ। ਜਿਹੜਾ ਧਾਗਾ ਸਲਿੱਪ ਕੀਤਾ ਉਹਨੂੰ ਆਪਾਂ ਇੱਧਰ ਵੀ ਸਲਿੱਪ ਕਰਾਂਗੇ। ਬਾਕੀ ਧਾਗੇ ਆਪਾਂ ਸਿੱਧੇ ਬੁਣਾਂਗੇ, ਤਿੰਨ ਧਾਗੇ ਸਿੱਧੇ। ਜਿਹੜਾ ਧਾਗਾ ਸਲਿੱਪ ਕੀਤਾ ਉਹਨੂੰ ਆਪਾਂ ਇੱਧਰ ਵੀ ਸਲਿੱਪ ਕਰਾਂਗੇ। ਇਸ ਤਰ੍ਹਾਂ ਹੀ ਆਪਣੀ ਸਿਲਾਈ ਕੰਪਲੀਟ ਹੋ ਗਈ। ਹੁਣ ਫਿਰ ਆਪਾਂ ਆ ਗਏ ਸਿੱਧੀ ਸਾਈਡ ਪੰਜਵੀਂ ਸਿਲਾਈ ਤੇ। ਹੁਣ ਆਪਾਂ ਇਹਦਾ ਕੀ ਕਰਨਾ, ਇਹ ਸਿਲਾਈ ਸਾਰੀ ਆਪਾਂ ਜਿਸ ਤਰ੍ਹਾਂ ਆਪਾਂ ਸ਼ੁਰੂ 'ਚ ਸਿਲਾਈ ਪਾਈ ਸੀ ਉਸੇ ਤਰ੍ਹਾਂ ਇਹਨੂੰ ਸਾਰੇ ਨੂੰ ਆਪਾਂ ਸਿੱਧਾ ਸਿੱਧਾ ਬੁਣਾਂਗੇ। ਜਿਵੇਂ ਆਪਾਂ ਸ਼ੁਰੂ 'ਚ ਸ਼ੁਰੂ ਕੀਤਾ ਸੀ, 6 ਸਿਲਾਈਆਂ ਦਾ ਇਹ ਡਿਜ਼ਾਈਨ ਆ, ਇਹੀ ਸਿਲਾਈ ਹੁਣ ਆਪਾਂ ਦੁਬਾਰਾ ਰਿਪੀਟ ਕਰਾਂਗੇ। ਸਿੱਧੀ ਸਾਈਡ ਤੋਂ ਸਿੱਧੀ ਤੇ ਉਲਟੀ ਸਾਈਡ ਤੋਂ ਉਲਟੀ। ਉਸ ਤੋਂ ਬਾਅਦ ਇਹ ਡਿਜ਼ਾਈਨ ਆਪਣਾ ਬਣੂਗਾ ਸੇਮ, ਇਹਦੀ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ। ਉਹ ਆਪਾਂ ਤੁਹਾਨੂੰ ਇੱਕ ਸਿਲਾਈ ਬਣਾ ਕੇ ਦਿਖਾਉਣੇ ਆ। ਸਿੱਧੀ ਸਾਈਡ ਤੋਂ ਆਪਾਂ ਇਹ ਸਿੱਧੀ ਕੱਢੀ ਸੀ, ਉਲਟੀ ਸਾਈਡ ਤੋਂ ਆਪਾਂ ਉਲਟਾ ਬੁਣ ਲਾਂਗੇ। ਹੁਣ ਆਪਾਂ ਫੇਰ ਸਿੱਧੀ ਸਾਈਡ ਆ ਗਏ। ਹੁਣ ਆਪਾਂ ਇਹ ਡਿਜ਼ਾਈਨ ਪਹਿਲਾਂ ਆਪਣਾ ਉਰੇ ਸੀ, ਹੁਣ ਇਹ ਆਪਣਾ ਉਰੇ ਬਣ ਕੇ ਆਊਗਾ। ਕਿਵੇਂ ਬਣਾਉਣਾ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਧਿਆਨ ਰੱਖਣਾ ਜਿਹੜੇ ਆਪਣੇ ਆਹ ਤਿੰਨ ਧਾਗੇ ਆਪਾਂ ਪਹਿਲਾਂ ਉਲਟੇ ਬਣਾਏ ਸੀਗੇ, ਇਹਨਾਂ ਦਾ ਧਿਆਨ ਰੱਖਣਾ। ਆਪਣਾ ਇਹ ਵੀ ਡਿਜ਼ਾਈਨ ਵਾਲਾ ਹੋ ਗਿਆ, ਇਹ ਵੀ ਡਿਜ਼ਾਈਨ ਵਾਲਾ ਹੋ ਗਿਆ, ਤਿੰਨ ਧਾਗੇ ਉਲਟੇ ਨੇ। ਹੁਣ ਜਿਹੜਾ ਆਪਣਾ ਇਹ ਤੀਜਾ ਧਾਗਾ ਹੈਗਾ, ਇੱਕ ਇੱਧਰ ਛੱਡ ਕੇ ਇੱਕ ਇੱਧਰ, ਇਹ ਤੇ ਆਪਣਾ ਇਹ ਡਿਜ਼ਾਈਨ ਬਣੂਗਾ ਤੇ ਉਹੀ ਇਸ ਤਰ੍ਹਾਂ ਹੀ ਇੱਧਰੋਂ ਬਣੂਗਾ। ਦੋ ਧਾਗੇ ਆਪਾਂ, ਸੌਰੀ, ਇੱਕ ਧਾਗਾ ਸਲਿੱਪ ਕਰਾਂਗੇ, ਧਾਗਾ ਬੈਕ ਸਾਈਡ। ਹੁਣ ਆਪਣਾ ਇਸੇ ਧਾਗੇ ਦੀ ਡਿਜ਼ਾਈਨ ਬਣੂਗਾ। ਇਸ ਤਰ੍ਹਾਂ ਬਣਾ ਲਿਆ। ਹੁਣ ਆਪਾਂ ਇਹ ਤਿੰਨ ਧਾਗੇ ਫਿਰ ਉਲਟੇ ਬਣਾਂਗੇ, ਧਾਗਾ ਬੈਕ ਸਾਈਡ। ਉਸ ਤਰ੍ਹਾਂ ਤੁਹਾਨੂੰ ਦੱਸਿਆ ਸੀ, ਇਹਦਾ ਇਹ ਤੀਜਾ ਧਾਗਾ ਹੀ ਆ ਗਿਆ ਆਪਣਾ, ਇਹ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਧਾਗਾ ਫਿਰ ਆਪਣੀ ਸਾਈਡ, ਤਿੰਨ ਉਲਟੇ, ਫਿਰ ਧਾਗਾ ਬੈਕ ਸਾਈਡ, ਇਸ ਧਾਗੇ ਤੇ ਆਪਾਂ ਡਿਜ਼ਾਈਨ ਬਣਾਵਾਂਗੇ, ਧਾਗਾ ਆਪਣੀ ਸਾਈਡ, ਇਸ ਤਰ੍ਹਾਂ ਤਿੰਨ ਧਾਗੇ ਉਲਟੇ ਤੇ ਆਪਾਂ ਲਾਸਟ ਵਾਲੇ ਨੂੰ ਵੀ ਇੱਧਰ ਉਲਟੇ ਹੀ ਬਣਾ ਲਾਂਗੇ। ਇਸ ਤਰ੍ਹਾਂ ਬਸ ਇਹਦੀ ਜਗ੍ਹਾ ਚੇਂਜ ਹੋ ਗਈ। ਬਣਿਆ ਹੋਇਆ ਕੁਛ ਇਸ ਤਰ੍ਹਾਂ ਲੱਗੂਗਾ। ਇਸ ਤਰ੍ਹਾਂ ਇਹਦੀ ਜਗ੍ਹਾ ਚੇਂਜ ਹੁੰਦੀ ਹੈ। ਪਹਿਲਾਂ ਇੱਥੇ ਸੀ ਤੇ ਫਿਰ ਉੱਥੇ ਆ ਗਿਆ, ਫਿਰ ਦੁਬਾਰਾ ਫਿਰ ਇੱਥੇ ਆ ਜਾਊਗਾ। ਬਹੁਤ ਹੀ ਪਿਆਰਾ ਬਣ ਕੇ ਆਉਂਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।